ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਧੰਨ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਚਾਰੇ ਪਾਸੇ ਦੇ ਭੂਤ ਪ੍ਰੇਤ ਇਹਨਾਂ ਦੇ ਵੱਸ ਵਿੱਚ ਹੀ ਹਨ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਹ ਕਥਾ ਸੁਣਾਈ ਆ। ਇੰਨੇ ਨੂੰ ਕਿਸੇ ਨੇ ਭਗਤੂ ਦੇ ਜੋ ਪੰਜ ਪੁੱਤਰ ਰਹਿੰਦੇ ਸਨ ਉੱਥੇ, ਉਹਨਾਂ ਨੂੰ ਜਾ ਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਦੱਸਿਆ। ਗੁਰੂ ਗੋਬਿੰਦ ਸਿੰਘ ਜੀ ਖੂਹ ਦੇ ਨਜ਼ਦੀਕ ਇੱਕ ਪਿੱਪਲ ਦੇ ਥੱਲੇ ਆਪਣੇ ਸਿੰਘਾਂ ਨਾਲ ਬਿਰਾਜਮਾਨ ਹੋਏ ਸਨ। ਇੰਨੇ ਨੂੰ ਭਗਤੂ ਦੇ ਪੰਜ ਪੁੱਤਰ ਘੋੜਿਆਂ ਨੂੰ ਸਵਾਰ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਪਾਸ ਪਹੁੰਚਦੇ ਹਨ। ਉਹਨਾਂ ਵਿੱਚ ਇੱਕ ਵੱਡੀ ਇਸਤਰੀ ਸੀ, ਜਿਸ ਨੇ ਗੁਰਦਾਸ ਨਾਮੇ ਪੁੱਤਰ ਜੰਮਿਆ ਸੀ। ਇੱਕ ਦਾ ਨਾਂ ਸੀ ਤਾਰਾ, ਇੱਕ ਦਾ ਨਾਂ ਸੀ ਭਾਰਾ, ਇੱਕ ਦਾ ਨਾਂ ਸੀ ਮੇਹਰਾ, ਇੱਕ ਦਾ ਨਾਂ ਸੀ ਬਖਤਾ। ਇਹ ਪੰਜੇ ਤਿਆਰ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਪਹੁੰਚੇ ਆ ਤੇ ਘੋੜਿਆਂ ਨੂੰ ਬਹੁਤ ਸੋਹਣਾ ਸ਼ਿੰਗਾਰਿਆ ਹੋਇਆ, ਉਹਨਾਂ ਉੱਤੇ ਚਾਂਦੀ ਦੀਆਂ ਕਾਠੀਆਂ ਪਾਈਆਂ ਹੋਈਆਂ। ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਉੱਪਰ ਮੱਥਾ ਟੇਕਦੇ ਹਨ ਤੇ ਕਹਿੰਦੇ ਹਨ, ਆਪ ਜੀ ਨੂੰ ਕਿਸੇ ਨੇ ਝੂਠ ਬੋਲਿਆ ਹੈ। ਇਹ ਖੂਹ ਵਿਚਾਰੇ ਦੀ ਕੀ ਗੱਲ ਹੈ, ਅਸਾਂ ਤਾਂ ਸਭ ਕੁਝ ਤੁਹਾਡੇ ਤੋਂ ਹੀ ਲਿਆ ਹੈ ਤੇ ਅਸੀਂ ਛੋਟੇ ਵੱਡੇ ਸਾਰੇ ਤੁਹਾਡੇ ਹੀ ਦਾਸ ਹਾਂ ਤੇ ਇਹ ਖੂਹ ਵੀ ਤੁਹਾਡੀ ਕਿਰਪਾ ਕਰਕੇ ਹੀ ਲਿਆ ਹੈ ਤੇ ਇਹ ਜੋ ਭੂਤ ਪ੍ਰੇਤ ਸਾਡੇ ਵੱਸ ਵਿੱਚ ਹੋਏ ਹਨ, ਇਹ ਵੀ ਤੁਹਾਡੀ ਕਿਰਪਾ ਕਰਕੇ ਹੀ ਹੋਏ ਹਨ। ਜੇਕਰ ਤੁਸੀਂ ਸਾਨੂੰ ਪੰਜਵੇਂ ਜਾਮੇ ਵਿੱਚ ਇਹ ਆਸ਼ੀਰਵਾਦ ਨਾ ਦਿੰਦੇ ਤਾਂ ਇਹ ਸਾਡੇ ਵੱਸ ਨਹੀਂ ਸੀ ਹੋਣਾ। ਕਹਿੰਦੇ ਹਨ ਕਿ ਆਹ ਘਰ-ਬਾਰ ਵੀ ਸਭ ਕੁਝ ਤੁਹਾਡਾ ਹੀ ਹੈ, ਅਸੀਂ ਤਾਂ ਤੁਹਾਡੇ ਮੰਗਤੇ ਹਾਂ। ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਪੰਜਾਂ ਭਰਾਵਾਂ ਵੱਲ ਤੱਕਦੇ ਹਨ ਤੇ ਮੁਸਕਰਾ ਕੇ ਕਹਿੰਦੇ ਹਨ ਕਿ ਤੁਸੀਂ ਸਾਡੇ, ਅਸੀਂ ਤੁਹਾਡੇ ਹਾਂ। ਗੋਬਿੰਦ ਸਿੰਘ ਜੀ ਨੇ ਉਹਨਾਂ ਤੋਂ ਸੁੱਖ ਸਾਂਦ ਪੁੱਛੀ, ਖੁਸ਼ੀ ਸਾਂਝੀ ਕੀਤੀ ਤੇ ਉਹਨਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਚਾਂਦੀ ਦੀ ਕਾਠੀ ਵਾਲਾ ਘੋੜਾ ਭੇਟ ਕੀਤਾ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿੰਦੇ ਹਨ ਕਿ ਸੱਚੇ ਪਾਤਸ਼ਾਹ, ਤੁਸੀਂ ਸਾਡੇ ਨਾਲ ਚੱਲੋ। ਫਿਰ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੇ ਨਾਲ ਜਾਂਦੇ ਹਨ ਤੇ ਉਹ ਘਰੇ ਜਾ ਕੇ ਸੁੰਦਰ ਬਹੁਤ ਸੋਹਣੇ ਵਿਛਾਉਣੇ ਵਿਛਾਉਂਦੇ ਹਨ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਉਹਨਾਂ ਉੱਪਰ ਬਿਰਾਜਮਾਨ ਕਰਦੇ ਹਨ। ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿਣ ਲੱਗੇ ਕਿ ਸੱਚੇ ਪਾਤਸ਼ਾਹ, ਸਾਡਾ ਸਾਰਾ ਪਰਿਵਾਰ ਸਹਿਜਧਾਰੀ ਆ, ਅਸੀਂ ਅੰਮ੍ਰਿਤਧਾਰੀ ਨਹੀਂ ਹਾਂ। ਜੇ ਤੁਹਾਡਾ ਹੁਕਮ ਹੋਵੇ ਤਾਂ ਅਸੀਂ ਪ੍ਰਸ਼ਾਦਾ ਪਾਣੀ ਤਿਆਰ ਕਰੀਏ। ਤਾਂ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਸਾਡੀ ਤੁਹਾਡੇ ਉੱਪਰ ਬਹੁਤ ਕਿਰਪਾ ਹੈ ਤੇ ਜੋ ਤੁਸੀਂ ਲਿਆਓਗੇ ਉਹ ਸਾਨੂੰ ਮਨਜ਼ੂਰ ਹੋਵੇਗਾ। ਹੁਣ ਪੰਜਾਂ ਭਰਾਵਾਂ ਨੇ ਸਤਿਗੁਰੂ ਅੱਗੇ ਮੱਥਾ ਟੇਕਿਆ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਭੋਜਨ ਪ੍ਰਸ਼ਾਦਾ ਛਕਾਇਆ, ਸਿੰਘਾਂ ਨੂੰ ਪ੍ਰਸ਼ਾਦਾ ਛਕਾਇਆ। ਫੇਰ ਧੰਨ ਗੁਰੂ ਗੋਬਿੰਦ ਸਿੰਘ ਜੀ ਸਹਿਜ ਹੋ ਕੇ ਆਪਣੇ ਤੰਬੂ ਵਿੱਚ ਜਾ ਕੇ ਚਲੇ ਗਏ। ਇਸ ਤੋਂ ਬਾਅਦ ਇਹਨਾਂ ਨੇ ਗੁਰੂ ਦੇ ਸਿੱਖਾਂ ਲਈ ਵੀ ਭੋਜਨ ਬਣਾਇਆ ਤੇ ਉਹਨਾਂ ਨੂੰ ਵੀ ਵਰਤਾਇਆ ਸੀ ਤੇ ਘੋੜਿਆਂ ਲਈ ਘਾਹ ਭੇਜਿਆ ਸੀ, ਦਾਣੇ ਭੇਜੇ ਸਨ। ਤੇ ਫਿਰ ਇਹਨਾਂ ਸਾਰਿਆਂ ਨੇ ਗੁਰੂ ਜੀ ਦੀ ਤੇ ਸਿੱਖ ਸੰਗਤਾਂ ਦੀ ਬਹੁਤ ਜ਼ਿਆਦਾ ਸੇਵਾ ਕੀਤੀ, ਨਾਲੇ ਸਿੱਖਾਂ ਦੀ ਬਹੁਤ ਜ਼ਿਆਦਾ ਸੇਵਾ ਕੀਤੀ। ਹੁਣ ਕਈ ਤਰਕਵਾਦੀ ਲੋਕ ਕਹਿਣਗੇ ਕਿ ਇਹ ਸਭ ਇੱਕ ਮਿੱਥ ਬਣਾਇਆ ਹੋਇਆ ਹੈ ਜਾਂ ਕਹਿਣਗੇ ਇੱਕ ਕਾਲਪਨਿਕ ਕਹਾਣੀ ਹੈ, ਪਰ ਇਹ ਕੋਈ ਕਾਲਪਨਿਕ ਕਹਾਣੀ ਨਹੀਂ। ਜੇਕਰ ਅੱਜ ਵੀ ਭਗਤੇ ਜਾਓਗੇ ਤਾਂ ਉੱਥੇ ਇਸ ਖੂਹ ਉੱਪਰ ਵੀ ਲਿਖਿਆ ਹੋਇਆ ਹੈ ਭੂਤਾਂ ਵਾਲਾ ਖੂਹ, ਤੇ ਇਹ ਖੂਹ ਰਾਤੇ ਰਾਤ ਹੀ ਬਣਿਆ ਹੋਇਆ ਹੈ। ਇਸ ਖੂਹ ਦੇ ਲਾਗੇ ਹੀ ਗੁਰਦੁਆਰਾ ਮਹਿਲ ਸਾਹਿਬ ਵੀ ਬਣਿਆ ਹੋਇਆ ਹੈ, ਜੋ ਉਸ ਸਮੇਂ ਭਾਈ ਭਗਤੂ ਜੀ ਦੇ ਖਾਨਦਾਨ ਦਾ ਘਰ ਹੋਇਆ ਕਰਦਾ ਸੀ। ਤੇ ਬਹੁਤ ਸਿੱਖ ਸੰਗਤਾਂ ਅੱਜ ਵੀ ਇਸ ਗੁਰੂ ਘਰ ਵਿੱਚ ਜਾ ਕੇ ਨਤਮਸਤਕ ਹੁੰਦੀਆਂ ਹਨ। ਹੁਣ ਕੁਝ ਇਤਿਹਾਸਕਾਰ ਇਸ ਮਤ ਦੇ ਅਲੱਗ ਵੀ ਲਿਖਦੇ ਹਨ। ਉਹ ਕਹਿੰਦੇ ਹਨ ਕਿ ਭਾਈ ਭਗਤਾ ਜੀ ਨੇ ਆਪਣੇ ਪਿੰਡ ਵਿੱਚ ਇਹ ਹੋਕਾ ਬੁਲਵਾ ਦਿੱਤਾ ਸੀ, ਜਾਂ ਕਹਿ ਦਈਏ ਅਨਾਉਂਸਮੈਂਟ ਕਰਵਾ ਦਿੱਤੀ ਸੀ ਕਿ ਸਵੇਰੇ ਸਵੇਰੇ ਉੱਠ ਕੇ ਕਿਸੇ ਨੇ ਵੀ ਇੱਥੇ ਚੱਕੀ ਨਹੀਂ ਪੀਸਣੀ, ਕਿਉਂਕਿ ਸਵੇਰ ਦੇ 3 ਵਜੇ ਤੱਕ ਭੂਤਾਂ ਇੱਟਾਂ ਜਾਂ ਕਹਿ ਲਈਏ ਚੂਨਾ ਗਾਰਾ ਲੈ ਕੇ ਆਉਂਦੀਆਂ ਸਨ ਅਤੇ ਖੂਹ ਬਣਾਉਂਦੀਆਂ ਸਨ। ਪਰ ਕਿਸੇ ਬੀਬੀ ਨੇ ਸਵੇਰੇ 3 ਦੇ ਕਰੀਬ ਉੱਠ ਕੇ ਚੱਕੀ ਪੀਸ ਦਿੱਤੀ ਸੀ, ਜਿਸ ਕਰਕੇ ਇਹ ਕੰਮ ਅੱਧ ਵਿਚਕਾਰ ਹੀ ਰਹਿ ਗਿਆ ਸੀ ਤੇ ਬਾਅਦ ਵਿੱਚ ਸਿੱਖ ਸੰਗਤਾਂ ਨੇ ਉਪਰਾਲਾ ਕਰਕੇ ਇਸ ਖੂਹ ਨੂੰ ਤਿਆਰ ਕੀਤਾ ਸੀ। ਤੇ ਫਰਵਰੀ ਦੇ ਮਹੀਨੇ ਦੇ ਵਿੱਚ ਇੱਥੇ ਮੇਲਾ ਵੀ ਲੱਗਦਾ ਹੈ ਤੇ ਇਸ ਮੇਲੇ ਵਿੱਚ ਕੀਰਤਨ ਵੀ ਕਰਿਆ ਕਰਦੇ ਹਨ, ਗੁਰੂ ਦਾ ਲੰਗਰ ਵੀ ਅਟੁੱਟ ਵਰਤਦਾ ਹੈ। ਤੇ ਸਭ ਤੋਂ ਖਾਸ ਗੱਲ ਕਿ ਇਸ ਖੂਹ ਦਾ ਜੋ ਜਲ ਹੈ ਉਹ ਬਹੁਤ ਜ਼ਿਆਦਾ ਮਿੱਠਾ ਹੈ। ਤੇ 1761 ਈਸਵੀ ਵਿੱਚ ਇਸ ਦਾ ਸਾਰਾ ਕੰਮ ਪੂਰਨ ਸਿਰੇ ਚੜ੍ਹ ਗਿਆ ਸੀ। ਤੇ ਜੇਕਰ ਉਸ ਦੇ ਪਾਣੀ ਨੂੰ ਅੱਜ ਵੀ ਟੈਸਟ ਕਰਾਇਆ ਜਾਵੇ, ਚੈੱਕ ਕਰਾਇਆ ਜਾਵੇ, ਤਾਂ ਉਹ ਅੱਜ ਵੀ ਦੱਸਿਆ ਜਾਂਦਾ ਹੈ ਕਿ ਇੱਕ ਨੰਬਰ ਨਿਕਲਦਾ ਤੇ ਓਨਾ ਹੀ ਜ਼ਿਆਦਾ ਮਿੱਠਾ ਨਿਕਲਦਾ ਜਿੰਨਾ ਪਹਿਲਾਂ ਹੋਇਆ ਕਰਦਾ ਸੀ। ਹੁਣ ਸਿੱਖ ਸੰਗਤਾਂ ਦੀ ਇੱਥੇ ਇੱਕ ਅਜਿਹੀ ਵੀ ਮੰਨਤਾ ਕਿ ਜੋ ਇੱਥੇ ਸੁੱਖ ਸੁੱਖੀ ਜਾਂਦੀ ਹੈ ਉਹ ਪੂਰੀ ਹੋ ਜਾਇਆ ਕਰਦੀ ਹੈ। ਤੇ ਬਹੁਤ ਸਾਰੀ ਸਿੱਖ ਸੰਗਤ ਤਾਂ ਇੱਥੋਂ ਜਲ ਵੀ ਲੈ ਕੇ ਜਾਂਦੇ ਹਾਂ, ਜਾਂ ਆਪਾਂ ਕਹਿ ਦਈਏ ਜਿਨ੍ਹਾਂ ਦਾ ਇਹ ਮੰਨਣਾ ਹੈ ਕਿ ਸਾਡੇ ਘਰ ਵਿੱਚ ਭੂਤ ਪ੍ਰੇਤ ਦਾ ਕੋਈ ਵਾਸਾ, ਉਹ ਇੱਥੋਂ ਜਲ ਲੈ ਕੇ ਜਾਂਦੇ ਨੇ ਤੇ ਆਪਣੇ ਘਰ ਵਿੱਚ ਇਸ ਜਲ ਦਾ ਛਿੱਟਾ ਦਿੰਦੇ ਹਨ। ਇਸ ਜਲ ਦੇ ਛਿੱਟਾ ਦੇਣ ਨਾਲ ਉੱਥੇ ਕੋਈ ਵੀ ਨੈਗੇਟਿਵ ਪਾਵਰ ਜਾਂ ਕਹਿ ਦਈਏ ਸ਼ਕਤੀ, ਭੂਤ ਪ੍ਰੇਤ ਉੱਥੇ ਨਹੀਂ ਰਹਿੰਦੇ, ਉਹ ਉਸ ਸਥਾਨ ਤੋਂ ਦੂਰ ਚਲੇ ਜਾਂਦੇ ਹਨ। ਹੁਣ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਭਗਤਾ ਭਾਈ ਕਾ ਆ ਕੇ ਭਾਈ ਭਗਤੂ ਜੀ ਦੇ ਪਰਿਵਾਰ ਨੂੰ ਦਰਸ਼ਨ ਦਿੱਤੇ ਹਨ, ਉਹਨਾਂ ਦੇ ਪੁੱਤਰਾਂ ਨੂੰ ਦਰਸ਼ਨ ਦਿੱਤੇ ਹਨ, ਕਿਉਂਕਿ ਜੋ ਭਾਈ ਬਹਿਲੋ ਜੀ ਹੋਇਆ ਕਰਦੇ ਸਨ ਉਹਨਾਂ ਦਾ ਧੰਨ ਗੁਰੂ ਅਰਜਨ ਦੇਵ ਜੀ ਦੇ ਨਾਲ ਬਹੁਤ ਜ਼ਿਆਦਾ ਪ੍ਰੇਮ ਸੀ। ਤੇ ਉਹਨਾਂ ਨੇ ਜੋ ਸਰੋਵਰ ਬਣਿਆ ਹੋਇਆ ਹੈ ਹਰਿਮੰਦਰ ਸਾਹਿਬ ਵਿਖੇ, ਉੱਥੇ ਬਹੁਤ ਜ਼ਿਆਦਾ ਸੇਵਾ ਕਰਾਈ ਸੀ। ਤੇ ਧੰਨ ਗੁਰੂ ਅਰਜਨ ਦੇਵ ਜੀ ਨੇ ਹੀ ਕਿਹਾ ਸੀ, ਭਾਈ ਬਹਿਲੋ ਸਭ ਤੋਂ ਪਹਿਲੋਂ। ਪਰ ਹੁਣ ਕਈ ਸ਼ੰਕਾਵਾਦੀ ਲੋਕ ਇਸ ਕਥਾ ਵਿਚਾਰ ਉੱਤੇ ਜ਼ਰੂਰ ਸ਼ੰਕਾ ਕਰਨਗੇ ਵੀ ਇੱਦਾਂ ਨਹੀਂ ਹੋ ਸਕਦਾ। ਪਰ ਸ਼ੰਕਾ ਕਰਨ ਨੂੰ ਕੀ ਹੈ, ਕੋਈ ਜਵਾਕ ਉੱਠ ਕੇ ਵੀ ਤਰਕ ਕਰ ਸਕਦਾ ਹੈ। ਪਰ ਜਿਨ੍ਹਾਂ ਦਾ ਗੁਰੂ ਪ੍ਰਤੀ ਵਿਸ਼ਵਾਸ ਹੈ, ਪਿਆਰ ਹੈ, ਉਹ ਸਭ ਗੱਲਾਂ ਗੁਰੂ ਦੇ ਲਾਗੇ ਹੀ ਹੁੰਦਾ ਹੈ ਕਿ ਜੋ ਗੁਰੂ ਕਰਦਾ ਹੈ ਉਹ ਸਭ ਹੁੰਦਾ ਹੈ। ਤੇ ਗੁਰਬਾਣੀ ਵਿੱਚ ਵੀ ਇਹ ਚੀਜ਼ਾਂ ਦਾ ਜ਼ਿਕਰ ਕੀਤਾ ਗਿਆ ਹੈ ਤੇ ਜੋ ਚੀਜ਼ ਹੈਗੀ ਆ ਉਹ ਮੌਜੂਦ ਵੀ ਹੈਗੀ ਆ ਇਸ ਜਹਾਨ ਤੇ। ਤੇ ਇਹ ਸੀ ਭੂਤਾਂ ਵਾਲੇ ਖੂਹ ਤੇ ਭਾਈ ਬਹਿਲੋ ਤੇ ਭਾਈ ਭਗਤੂ ਜੀ ਦਾ ਇਤਿਹਾਸ। ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।